ਗੇ ਤੁਸੀਂ ਉਹ ਬੰਦੇ ਦੇ ਚੱਕਰ ਲੱਪਣ ਮਾਰਦਾ ਯਾਰ ਕੋ ਗੱਲ ਬਣਦੀ ਆ ਯਾਰ ਉਹ ਬੰਦੇ ਦਾ ਕੋਈ ਕਸੂਰ ਨਹੀਂ ਸੀਗਾ ਜੀ ਮੈਂ ਮੌਕੇ ਤੇ ਸੀਗਾ ਮੌਕੇ ਤੇ ਇਸੇ ਕਰਕੇ ਹੋ ਗਈ ਜੀ ਜਰਨਲ ਦੀ ਵਾਈਫ ਵੀ ਭਾਈ ਜੀ ਸਾਰੇ ਜਣੇ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫੋਟੋ ਭਾਈ ਜੀ ਮੇਰਾ ਨਾਮ ਰਿੰਦਰ ਸਿੰਘ ਆ ਜੀ ਇੱਕ ਮਿੰਟ ਲਾ ਭਾਈ ਪਲੀਜ਼ ਪੂਰੀ ਗੱਲ ਸੁਣੋ ਬੈਂਤੀ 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 ਪਾਜੀ ਮੈਂ ਲਾ ਆਟੋ ਚਲਾਉਣਾ ਪਟਿਆਲੇ ਦੇ ਵਿੱਚ ਨੇੜੇ ਤੇ ਪਲੀਸ ਪਲੀਸ ਦੇ ਵੀ ਗੱਲ ਸੁਣਦੇ ਇਹ ਨੇੜੇ ਜਦੋਂ ਕਿਸਾਨ ਅੰਦੋਲਨ ਲੱਗਿਆ ਸੀਗਾ ਜੀ ਮੈਂ ਖੱਤਰੀ ਪਰਿਵਾਰ ਨੂੰ ਬੁਲਾਉਂ ਤੜਤਾ ਜੀ ਅਮਾਦ ਮੇਰੀ ਜਲਾਨੀ 2 ਮਹੀਨੇ ਲਾ ਕੇ ਆਏ ਤੇ ਜੀ ਉੱਥੇ ਕਿ ਲੋਕਡਾਊਨ ਚ ਅਸੀਂ ਕਹਿੰਦੇ ਕਿਸਾਨ ਦਾ ਅਸੀਂ ਵੀ ਨਾਲ ਆ ਹੁਣ ਮੈਂ ਖੜਿਆ ਸੀਗਾ ਤੇ ਤਿੰਨ ਪੈਸਾਬਾਰੇ ਸੀ ਮੈਂ ਕਹਿੰਦਾ ਜੀ ਕਿੱਥੇ ਜਾਣਾ ਕਹਿੰਦਾ ਮੋਰਚਾ ਲਗਾਵਾ ਮੈਂ ਕਹਿੰਦਾ ਜੀ ਉਹ ਬੈਠੋ ਇਹ ਸੇਵਾ ਅਸੀਂ ਕਰਾਂਗੇ ਤੁਸੀਂ ਪੁੱਛ ਸਕਦੇ ਮੈਂ ਉਹਨੂੰ ਹੱਥ ਛੋੜਿਆ ਮੈਂ ਕਹਾਂ ਤੁੰਨੇ 2 4 5 10 20 100 ਵੀ ਆ ਡੋ ਰਹੇ ਮੈਂ ਕਹਾਂ ਅਸੀਂ ਬਚ ਜਾਾਂਗਾ ਫਰੀ ਸੇਵਾ ਇਹ ਆਪਣੇ ਵੱਲੋਂ ਚਿੰੰਡੀ ਦੇ ਬਾਬੇ ਨੇ ਬਖਸ਼ੀ ਹੋਈ ਐ ਉਸ ਰਾਤ ਨੂੰ ਜਿਵੇਂ ਪੇਸ਼ੈਂਟ ਛੱਡ ਗਿਆ ਸੀਗਾ ਹਰਿੰਦਰਾ ਹਸਪਤਾਲ ਦੇ ਵਿੱਚ ਆ ਮੈਨੂੰ ਪਤਾ ਸੀਗਾ ਮਦਰ ਮੇਰੇ ਕੋਲ ਢਿੱਲੇ ਮਿੱਠੇ ਰਹਿੰਦੇ ਛੋਟਾ ਭਰਾ ਐਕਸੀਡੈਂਟ ਹੋਇਆ ਵਾ ਇਹ ਮੈਂ ਕਹਾਂ ਚਲ ਉਰੀ ਚਾਹ ਪਾਣੀ ਪੀ ਜੰਦੇ ਆ ਇਹ ਮੈਂ ਉੱਥੇ ਗਿਆ ਦੇਖਦਾ ਜੀ ਇੱਕ ਅੰਕਲ ਖੜੇ ਨੇ ਇੱਕ ਮੁੰਡਾ ਸੀਗਾ ਇਹ ਉਹਨਾਂ ਦੇ ਜਦ ਹੱਥ ਚੱਕਿਆ ਗਿਆ ਨਾ ਮੈਂ ਉਹਨੂੰ ਕਿਹਾ ਮੈਂ ਕਿਹਾ ਯਾਰ ਸਰਦਾਰ ਬੰਦੇ ਦੇ ਹੱਥ ਚੱਕਦੇ ਚੰਗੀ ਗੱਲਬਾਤ ਨਹੀਂ ਹੈਗੀ ਉਹ ਬੰਦੇ ਨੂੰ ਮੈਂ ਜਾਲਦਾਂ ਨਹੀਂ ਜਿਹੜੇ ਆਪਾਂ ਸੀਗੇ ਜੀ ਮੈਨੂੰ ਅਗਲੇ ਦਿਨ ਫਿਰ ਚਲਾ ਜਾਂਦਾ ਵੀ ਫੌਜੀ ਸਾਹਿਬ ਸੀਗੇ ਮੈਨੂੰ ਬੜੀ ਤਕਲੀਫ ਹੋਈ ਮੈਂ ਉਹਨਾਂ ਨੂੰ ਕਿਹਾ ਵੀ ਉਹ ਨਾ ਬੰਦਾ ਸੀਗਾ ਮੈਂ ਕਿਸੇ ਨੂੰ ਡਰਦਾ ਜੀ ਸਿਵਾਏ ਆਪਣੇ ਮਾਪੇਦੋ ਅਕਾਲਪੁਰਕ ਤੋਂ ਗਰਸਿੰਗੜਡਾਲੀ ਮੰਜੂਰਾ ਉਹ ਬੰਦੇ ਨਾਲ ੱਟਕਾ ਹੋਇਆ ਫੌਜੀ ਬੰਦੇ ਨਾਲ ਉਹਦੇ ਹੱਥ ਚੱਕਿਆ ਗਿਆ ਉਹਦਾ ਪੇਟਾ ਸੀਗਾ ਜੀ ਇਹ ਤੇ ਧੁਖ ਦੀ ਗੱਲ ਐ ਇਹ ਤਾਂ ਮੈਨੂੰ ਪਤਾ ਤਾਂ ਚਲਿਆ ਜਿਉਂ ਬੰਦੇ ਮੈਨੂੰ ਨਾ ਮਿਲਦੇ ਮੌਰੇ ਆਉਂਦਾ ਨਾ ਉਹ ਬੰਦੇ ਦਾ ਬਖਤ ਸੂਰਮੇ ਸੀਰਾ ਜੀ ਮੈਂ ਮੌਕੇ ਤੇ ਸੀਗਾ ਮੌਕੇ ਤੇ ਮੈਂ ਕਹ ਰਾਂ ਮੈਂ ਕਿਸਾਂ ਦੀ ਕਦੇ ਬੰਦੇ ਵੀ ਦੇਖੋ ਜੀ ਫੌਜੀ ਸਰਦਾਰਾਂ ਨੇ ਖੜਦੇ ਐ ਅੱਪਾ ਤਾਂ ਰੋਟੀ ਖਾ ਰਿਆ ਉਹ ਆ ਲੋਕ ਨਹੀਂ ਹੋਣਗੇ ਅੱਪਾ ਕਿੱਥੇ ਰੋਟੀ ਖਾ ਲਾਂਗੇ ਜਵਾਨ ਜਵਾਨ ਬੰਦੇ ਮਰਦੇ ਐ ਯਾਰ ਜਵਾਨ ਜਵਾਨ ਬੰਦੇ ਤੁਸੀਂ ਉਹ ਬੰਦੇ ਦੇ ਚੱਕਰ ਲੱਪਣ ਮਾਰਦਾ ਯਾਰ ਕੋਈ ਗੱਲ ਬਣਦੀ ਐ ਯਾਰ ਗਲਤ ਹੋਇਆ ਬੰਦੇ ਨਾਲ ਜੀ ਮੇਰੇ ਅੱਖਾਂ ਸਾਹਮਣੇ ਹੋਇਆ ਉਹ ਕਹਿੰਦੇ ਉਹਨਾਂ ਲੱਪਟੀ ਮਾਰਿਆ ਗਿਆ 24 ਟਾਈਮ ਕਾਂ ਕਾਂ ਮਰੇ ਚਾਉਂਦਾ ਉੱਥੇ ਭਾਈ ਜੀ ਤੁਸੀਂ ਫੋਟੋ ਚੁਕੜਾ ਲਿਓ ਪੁੱਤ ਤੇ ਪਾਣੀ ਦਾ ਪਾਣੀ ਹੋ ਜਾਊਗਾ ਨਾ ਹੁਣ ਵੀ ਕਹਿੰਦੇ ਜੀ ਤੇਰੀ ਗੱਲ ਝੂਠ ਲੱਗੇ ਮੈਂ ਚੌਂਕ 'ਚ ਕਰ ਦੇਣਗਾ ਤਾਮਾਗਾ ਜੀ ਚੌਂਕ ਫਟਾ ਹੋਏਗਾ ਸਿਰ ਮੇਰਾ ਹੂ ਬੰਦੇ ਦਾ ਘਰ ਆ ਗਈ ਤਾ ਆਇਆ ਇਹ ਗਾਈ ਇੱਕ ਗੱਲ ਦੱਸੋ ਭਰਾ ਜੀ ਇਹ ਮੈਕਦੇ ਉਪਰੀ ਜਿਸ ਤਰ੍ਹਾਂ ਪੁਲਿਸ ਇਲਜ਼ਾਮ ਲਗਾ ਰਹੀ ਹੈ ਕਿ ਉਹ ਖੜੇ ਹੋ ਕੇ दारू ਪੀ ਰਹੇ ਸੀ ਇਹ ਸੱਚ ਹੈ ਜਾਂ ਝੂਠ ਹੈ ਤੁਸੀਂ ਵੀਰ ਜੀ ਮੇਰੀਕ ਬੇਇੱਜ਼ਤੀ ਹੈ ਤੁਸੀਂ ਕਦਮ ਚੱਲੇ ਆਣਾ ਅਸੀਂ ਵੀ ਪਹਿਲੇ ਤੇ ਜਾਂਦ ਹੁੰਦੇ ਸੀ ਘਰੋਂਤੀ ਪਲਟ ਬਰੁਤੇ ਰਹਿਣਾ ਬਕਾਇਦਾ ਲਿਖ ਕੇ ਲਾਇਆ ਹੋਇਆ ਪੀਸੀਆ ਵਾਲੇ ਕੁੰਬੇ ਹੁੰਦੇ ਨੇ ਉੱਥੇ ਕੋਈ ਦਾਰੂ ਦਾਰੂ ਵਗੈਰਾ ਚੱਲਦੀ ਨਹੀਂ ਜਿਹਨੂੰ ਮਰਜ਼ੀ ਪੁੱਛਣ ਸਾਡਾ ਸਟੈਂਡ ਅਸੀਂ ਇੱਥੇ ਖੜਦੇ ਆਂ ਪਹਿਲਵਾ ਜੀ ਇਹ ਹੁਣ ਤੁਸੀਂ ਦੇਖ ਲਓ ਕਿ ਇਹ ਜਿਹੜੀ ਪੁਲਿਸ ਨੇ ਝੂਠੀ ਕਾਰਵਾਈ ਪਾਈ ਆ ਕਰੋ ਜੀ ਉਹ ਕਰ ਲਈ ਉਹ ਨਹੀਂ ਨਹੀਂ ਕਰ ਕਰ ਜਿਹੜਾ ਕੁੱਟਿਆ ਉਹ ਦੱਸੋ ਕਿਵੇਂ ਇਹ ਉਹ ਤਾਂ ਮੈਂ ਕਹਿ ਰਿਹਾ ਜੀ ਹੁਣ ਮਾਰੇ ਲੱਪੜ ਮਾਰੇ ਕਹਿਤਾ ਰਿਹਾ ਬੰਨੀ ਇਹਨਾਂ ਨੇ ਪੁੱਛੀ ਨਹੀਂ ਆਹ ਬੰਦਾ ਮੇਰੇ ਨਾਲ ਆ ਕੇ ਇਸ ਤਰ੍ਹਾਂ ਕਰੇ ਸਰੇਸ਼ਰ ਕਸਾ ਕੋਈ ਨਹੀਂ ਸੋਤਾਂ ਦਾ ਬਾਪ ਦੀ ਪਤਨੀ ਨੇ ਪਲੀਜ਼ ਇਸ ਨੂੰ ਬੋਲਣ ਦੋ ਕੋਈ ਵਿੱਚ ਬੋਲੋ ਨਾ ਇਹ ਸਭ ਤੋਂ ਵੱਡੀ ਕਹਾਈਆ ਸਾਡੇ ਲਈ ਜਿਹੜੇ ਗਵਾਹ ਨਾਲ ਸੱਚਾ ਤੇਰਾ ਨਾਮ ਦੱਸ ਹਰ ਤੂੰ ਜੋ ਦੇਖਿਆ ਸੀ ਉਹ ਦੱਸ ਸੱਚ ਦੱਸੀ ਝੂਠ ਨਹੀਂ ਤਾਲਾ ਦੱਸੋ ਜੇ ਮੈਂ ਕਰਦਾ ਹੁੰਦਾ ਮੈਂ ਭੈਣ ਮੇਰੇ ਤੁਹਾਡੇ ਕੋਲ ਆਤਮਾਨੇ ਸੇਵਾ ਲਈ ਆ ਤੁਸੀਂ ਮੇਰੀ ਭੈਣਾ ਮਰ ਗਏ ਹੋ ਸਮਝ ਰਹੇ ਹੋ ਲੈ ਜੀ ਅੱਥੇ ਦੇਖੋ ਤਾਰਾਪੁਰ ਗੇਟ ਇੰਜੀਨੀਅਰ ਗੇਟ ਨਾਮ ਬ੍ਰਿਗੇਡ ਚੌੜ ਬਠਾਲੀ ਨੂੰ 19 ਪਟਾਲੇ ਨੇ ਸਾਰੀਆਂ ਮਰੀਆਂ ਭੈਣਾਂ ਨੇ ਮੇਰੇ ਫੋਨ 'ਚ ਦੇਖ ਲਓ ਮੈਂ ਸਟੇਟਸ ਵੀ ਪੋਸਟੀਆਂ ਦੇ ਪਾਉਣਾ ਇਹਦਾ ਕਾਰਨ ਪਤਾ ਕੀ ਹੈ ਜੀ ਇਹਨਾਂ ਕਰਕੇ ਆਪਾਂ ਚ ਆਪਣੇ ਤੇਰੇ ਭੜੇ ਆਰਾਮ ਨਾਲ ਬੈਠੇ ਰਿਲੈਕਸ ਇਹਨਾਂ ਹੁਣ ਵਿਚਾਰੇ ਆਪਕੀ ਮੈਂ 100% ਕਹਿ ਰਿਹਾ ਉਹ ਨਾ ਉਹ ਅੰਕਲ ਜੀ ਦਾਰੂ ਪੀ ਰਹੇ ਸੀਗੇ ਜੀ ਮੈਂ ਇਹਨੂੰ ਜਾਣਦਾ ਮੈਂ ਤਾਂ ਮਿਲਿਆ ਵੀ ਤੋਂ ਪਹਿਲੀ ਵਾਰ ਹੁਣ ਫੋਨ ਤੇ ਲੱਗਿਆ ਸੀਗਾ ਤੁਸੀਂ ਰੋ ਰਹੇ ਸੀਗੇ ਦੂਜੀ ਵਾਰ ਭੈਣ ਮੇਰੇ ਨੂੰ ਅੱਜ ਮਿਲ ਰਹੇ ਆ ਉਹ ਅੰਕਲ ਕੋਈ ਨਰਦੁੱਗ ਨਹੀਂ ਪੀ ਰਹੇ ਸੀਗੇ ਗਲਤ ਗੱਲ ਲੈ ਜੀ ਤੁਸੀਂ ਕੈਮਰਾ ਕਢਾ ਲਿਓ ਪਹਿਲੀ ਗੱਲ ਤੁਹਾਨੂੰ ਲੱਗ ਰਿਹਾ ਨਾ ਵੀਕਲ ਨੇ ਹੱਥ ਚੱਕਿਆ ਔਰ ਮੌੜਾ ਨਹੀਂ ਜੀ ਚੱਕੀ ਜੀ ਤੁਸੀਂ ਫੋਟੋ ਦਿਖਾ ਦਿਓ ਆਪਣਾ ਮਾਰਦੇ ਹੋਏ ਦੂਜੀ ਗੱਲ ਦਾਰੂ ਇਹ ਗਲਤ ਹੈ ਜੀ ਸਾਰਾ ਸਾਰ ਨੂੰ ਉਹਨੂੰ ਪਤਾ ਨਾਮ ਕਰਿਆ ਯਾਰ ਵੀ ਤਾਰੂ ਕੋਈ ਤਾਰ ਤੂੰ ਤੇਜੀ ਗੱਲ ਕੀ ਕਰਨਲ ਸਾਹਿਬ ਨੂੰ ਤੇ ਉਹਨਾਂ ਦੇ ਬੇਟੇ ਨੂੰ ਇਹਨਾਂ ਨੇ ਉਹਨਾਂ ਨੂੰ ਮਾਰਿਆ ਸੀ ਜਾਂ ਉਹਨਾਂ ਨੇ ਪਹਿਲੇ ਹੱਥ ਚੱਕਿਆ ਸੀ ਨਹੀਂ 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 ਉਹ ਡੜ ਫੌਜੀ ਸਾਹਿਬ ਸੀ ਉਹਨਾਂ ਦੇ ਹੱਥ ਚੱਕਿਆ ਸੀ ਆਹ ਪ੍ਰੂਫ ਹੋ ਗਿਆ ਇਹ ਖਰੇ ਖੂਨ ਨਾਲ ਚੋਟ ਪਰਾ ਰਹੀ ਹੈ ਮੁਕਾ ਮੇਰੀ ਗੱਲ ਤਾਂ ਸੁਣੋ ਦੇਖੋ ਜੀ ਮੈਂ ਕਿਸੇ ਨੂੰ ਕੋਈ ਪੈਸਾ ਨਹੀਂ ਲਿਆ ਇਹ ਆ ਮੈਂ ਕਿਸੇ ਦਰਦਪਾਉ ਤੋਂ ਕਿਸੇ ਤੋਂ ਆ ਰਿਹਾ ਮੇਰੀ ਗੱਲ ਸਮਝ ਲੈਣਾ ਤੁਸੀਂ ਮੈਂ ਤਾਂ ਇੱਕ ਹੰਸਾ ਨਹੀਂ ਤੇ ਨੱਤੇ ਉਰੇ ਆਇਆ ਇਹਨਾਂ ਦੇ ਕਿਸਾਨ ਆ ਯੂਨੀਅਨ ਦੇ ਪਿੰਡ ਪਿੰਡ ਭਾਗੜਾ ਦੇ ਕੋਲੋਂ ਅਤਰ ਸਿੰਘ ਜੀ ਉਹ ਪ੍ਰਧਾਨ ਨੇ ਅਤਰ ਤੁਸੀਂ ਕੋਰਜਵਲ ਤੋਂ ਜਿਹੜਾ ਤੁਸੀਂ ਉਹਨਾਂ ਨੂੰ ਪੁੱਛਣਾ ਮੇਰੇ ਬਾਰੇ ਮੈਂ ਬੰਦਾ ਕਿੱਤਾਂ ਦਾ ਹਾਂ ਬੰਦਾ ਬਾਕੀ ਮੈਂ ਕਿਸ ਤੋਂ ਟਾਰਕੇ ਲਈ ਉਰੇ ਆਇਆ ਇਸਰੋਂ ਕੋਈ ਪੈਸਾ ਨਹੀਂ ਲਿਆ ਮੈਨੂੰ ਕੋਈ ਲਾਲਚ ਨਹੀਂ ਸਿਰਫ ਅੰਸਾ ਮੇਰੇ ਪਿੱਛੇ ਇਹ ਕਹਿੰਦਾ ਜੀ ਹੋਰ ਦੱਸੋ ਕੀ ਪੁੱਛਣਾ ਮੇਰੇ ਤੋਂ ਮੈਨੂੰ ਸੱਚ ਇਹ ਦੱਸੋ ਕਿ ਕਿੰਨੀ ਕੁੱਟ ਮਾਰੀ ਸੀ ਕਿੰਨੀ ਕੁੱਟ ਮਾਰੀ ਸੀ ਇਹਨਾਂ ਨੇ ਅਜੇ ਤੱਕ ਚਲੋ ਮੈਂ ਤਾਂ ਬਸ ਮੇਰੇ ਨਾਲ ਜੀ ਆਟੋ ਜਿੱਥੇ ਤਾਂ ਪਾਉਣ ਦਾ ਆਪਣੇ ਉੱਤਰ ਜਦੋਂ ਆ ਗਿਆ ਅ ਜਦੋਂ ਮੈਂ ਕਹਿ ਮੈਂ ਸਰਦਾਰ ਬੰਦੇ ਰਾਤ ਚੱਕ ਰਿਹਾ ਮਨ ਨੂੰ ਤਾਂ ਉਹਨਾਂ ਨੇ ਉਹਨਾਂ ਨੂੰ ਪਤਾ ਹੈ ਕਿ ਇਹ ਪਾਗਲ ਹੈ ਇਹ ਅੜ ਦਿਮਾਗਾ ਅੜ ਜਾਂਦਾ ਹੁੰਦਾ ਉਹਨੇ ਮੈਨੂੰ ਪਹੁੰਚਾਉਣੀ ਕਰੀ ਮੈਂ ਉਹਨੂੰ ਬੋਕਾਦਾ ਕਿ ਹਾਂ ਹੋਂ ਦੇ ਜਿਹੜੇ ਬਰਕਰ ਸੀਗੇ ਮੈਂ ਕਿਹਾ ਤੁਹਾਨੂੰ ਪਤਾ ਨਾ ਬੜਾ ਤਕੜਾ ਪਾਗਲ ਹੈ ਮੈਨੂੰ ਨਾ ਛੱਡੋ ਉਹਨੇ ਮੈਨੂੰ ਫਿਰ ਕਹਿੰਦਾ ਜਾ ਜਾ ਫੇਰ ਮੈਨੂੰ ਆਪਣਾ ਪਰਿਵਾਰ ਤੋਂ ਸੀਗਾ ਜੀ ਪਿੱਛੇ ਮੈਂ ਕਿਹਾ ਘਰ ਤੇ ਬੈਠ ਕੇ ਉਹਨੇ ਵੇਟ ਕਰ ਰਹੇ ਹੁਣੇ ਮੈਂ ਘਰੇ ਚੱਲ ਗਿਆ ਅਗਲੇ ਦਿਨ ਜਦੋਂ ਮੈਂ ਆਪਣਾ ਚਲਾਣਾ ਇਹ ਫੋਨ ਚਲਾਣਾ ਦੇਖਦਾ ਆਈ ਦੀ ਪੈਣ ਰੂਰੀ ਸੀਗੀ ਮਨੂੜਾ ਦਾ ਡਰੈਸ ਨਾ ਪਤਾ ਚੱਲੇ ਅੱਛਾ ਤੂੰ ਇਹਨੇ ਮੈਨੂੰ ਥੋੜੀ ਦੇਰ ਪਹਿਲੇ ਦੱਸਿਆ ਸੀ ਕਿ ਜਿਹੜਾ ਟੱਬੇ ਵਾਲਾ ਪਹਿਲੇ ਮੇਰੇ ਲਈ ਸਟੇਟਮੈਂਟ ਦੇ ਰਿਹਾ ਸੀ ਐ ਦੱਸ ਲੋਕਾਂ ਦਾ ਦਿਮਾਗ ਚੱਲ ਰਹੀ ਉਹ ਨੜਾ ਟੱਬੇ ਵਾਲਾ ਮੁੰਡਾ ਉਹ ਬੜਾ ਫਗਰ ਨਾਲ ਨਾ ਇਹ ਇਹਨਾਂ ਦੀ ਸਪੋਰਟ ਕਰ ਰਿਆ ਸੀ ਉਹ ਪਰਿਵਾਰ ਦੀ ਅਗਲੇ ਦਿਨ ਜਦੋਂ ਅਗਲੇ ਦਿਨ ਕਮਾਲ ਹੈ ਉਹ ਰਾਤ ਤੂੰ ਸਟੇਟਮੈਂਟ ਕਿਹੜੀ ਦੇ ਰਿਆ ਉਹ ਤੋਂ ਅਗਲੇ ਦਿਨ ਕਿਹੜੀ ਦੇ ਰਿਆ ਪੈਂਦੇ ਨਾਲ ਸੀਗਾ ਅਗਲੀ ਲਗਲੇ ਨਾਲ ਪਿਆਲੇ ਬਦਲਦੇ ਕਹਿੰਦਾ ਤਾਰੂ ਪੀਣੇ ਸੀਗਾ ਜਿੱਥੇ ਸਾਲਪਾ ਪੀਣੇ ਵੀ ਦਿੰਦੇ ਹੀ ਉੱਥੇ ਜੀ ਸਵਾਲ ਹੀ ਨਹੀਂ ਮੈਨ ਹੁੰਦਾ ਪਰ ਸੋਚੋ ਪਿਓਰ ਪੁੱਤ ਮਾਂ ਨਾਲ ਆਵੇ ਉਹ ਬੰਦਾ ਤੱਕ ਤਾਰੂ ਨਾਲ ਪੀਏਗਾ ਜੀ ਉਹ ਅਨਪੜ ਬੰਦਾ ਨਹੀਂ ਆਪਣੇ ਜੋ ਅਕਰ ਕੇ ਤਾਰੂ ਪਿੰਦਾ ਜੀ ਸੋਚਣ ਵਾਲੀ ਗੱਲ ਹੈ ਜੀ ਮੈਂ ਵੀ ਕਰਦਾ ਨਹੀਂ ਕੋਈ ਏਡੀ ਗੱਲ ਨਹੀਂ ਹੈ ਜਿਹੜਾ ਪਰਦਾ ਨਾਲ ਟਾਈਟ ਕੀਤਾ ਉਹ ਪਰਦਾ ਜਾਂਦਾ ਉਹ ਮੜਾ ਜਾਂਦਾ ਸੋਚ ਲੈ ਮੜਾ ਜਾਂਦਾ ਪਰਸ ਖਾ ਲੋ ਅੱਗੇ ਬੜਾ ਝਿਲਮ ਹੋ ਰਿਹਾ ਹੈ ਇਹ ਝਿਲਮ ਤਾਂ ਵੱਧ ਕੇ ਸਾਲਾ ਹੋਰ ਗਿਆ ਹੈ ਹੁਣ ਤਾਂ ਸ਼ਰਮੰਦੀ ਹੈ ਵੀ ਮੁੰਡਾ ਪੈਲੇਟ ਪੁੱਛਦਾ ਹੁੰਦਾ ਨਾ ਤੁਸੀਂ ਕਿੱਥੋਂ ਮੈਂ ਹੀ ਦੱਸਾਂ ਹੁੰਦਾ ਪੰਜਾਬ ਪਹਿਲਾਂ ਫਕਰ ਨਾਲ ਖੈਂਦਰ ਛਾਤੀ ਜੋੜੀ ਕਰਕੇ ਮੈਂ ਤੁਹਾਨੂੰ ਹੀ ਦੱਸਾਂ ਤੈਨੂੰ ਮੈਂ ਤੁਹਾਨੂੰ ਦੱਸ ਰਿਹਾ ਪੈਂ ਕਿ ਕਹਣਾ ਜੜੀ ਮਚੀ ਦੇਖੀ ਨਾ ਆਪਣੇ ਕੋਲੋਂ ਕੋਈ ਨਹੀਂ ਜਿਹੜਾ ਜੋ ਕੁਝ ਮੈਂ ਦੇਖਿਆ ਮੈਂ ਤੁਹਾਨੂੰ ਸਾਰੀ ਗੱਲ ਦੱਸਤੀ ਬਾਕੀ ਮੇਰਾ ਨਾਮ ਰਵਿੰਦਰ ਸਿੰਘ ਹੈ ਜੀ ਮੈਂ ਲੋਕਾਂ ਨਾਲ ਡੋਦਲਣਾ ਜੀ ਇਸੇ ਆਂਡਰ ਵਾਲੇ ਨੂੰ ਪੁੱਛ ਲਿਓ ਜੀ ਇਹ ਬੰਦਾ ਕਿੱਥੇ ਲਈ ਜਿੱਤੇ ਸੜਕਾਂ ਤੇ ਕੋਈ ਪਿਛਲੇ ਹਫ਼ਤੇ ਐਕਸੀਡੈਂਟ ਹੋਇਆ ਉਹ ਲੇਡੀ ਨੂੰ ਮੈਂ ਚੱਕ ਕੇ ਲੈ ਗਿਆ ਸੀਗਾ ਜੀ ਇਹ ਇਹ ਤਾਂ ਸੇਵਾਮ ਦੀ ਕਿੱਥੇ ਮੈਂ ਪਰ ਇੱਕ ਗਲਤ ਹੋਇਆ ਪਰਿਵਾਰ ਨਾਲ ਬਹੁਤ ਜ਼ਿਆਦਾ ਗਲਤ ਹੋਇਆ ਟੱਕਾ ਇਹ ਨੂੰ ਲੈਣੇ

ਲਾਂਗੇ ਤੁਸੀਂ ਉਹ ਬੰਦੇ ਨੂੰ ਚੱਕ ਕੇ ਲੱਪਣ ਮਾਰਦਾ ਯਾਰ ਕੋ ਗੱਲ ਬਣਦੀ ਆ ਯਾਰ ਉਹ ਬੰਦੇ ਦਾ ਕੋਈ ਕਸੂਰ ਨਹੀਂ ਸੀਗਾ ਜੀ ਮੈਂ ਮੌਕੇ ਤੇ ਸੀਗਾ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਕਿ ਜਰਨਲ ਦੀ ਵਾਈਫ ਵੀ ਭਾਈ ਜੀ ਸਾਰੇ ਜਣੇ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਟੇ ਭਾਈ ਜੀ ਮੇਰਾ ਨਾਮ ਰਵਿੰਦਰ ਸਿੰਘ ਆ ਜੀ ਇੱਕ ਮਾਈਕ ਮੁੰਡਿਆ ਭਾਈ ਜੀ ਪਲੀਜ਼ ਪੂਰੀ ਗੱਲ ਸੁਣੋ ਬੇਨਤੀ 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 ਉਹਨੂੰ ਪਾਜੀ ਮੈਂ ਨਾ ਆਟੋ ਚਲਾਉਣਾ ਪਟਿਆਲੇ ਦੇ ਵਿੱਚ ਨੇੜੇ ਤੇ ਪਲੀਸ ਪਲੀਸ ਤੁਸੀਂ ਗੱਲ ਨੂੰ ਸੁਣਦੇ ਇਹ ਨੇੜੇ ਜਦੋਂ ਕਿਸਾਨ ਅੰਦੋਲਨ ਲੱਗਿਆ ਸੀਗਾ ਜੀ ਮੈਂ ਖੱਤਰੀ ਪਰਵਾਰ ਤੋਂ ਬਣਾਉ ਤੜਤਾਜੀ ਮੈਂ ਤੇ ਮੇਰੀ ਜਲਾਨੀ 2 ਮਹੀਨੇ ਲਾ ਕੇ ਆਏ ਤੇ ਜੀ ਉੱਥੇ ਕਿ ਲੋਕਡਾਊਨ ਚ ਅਸੀਂ ਕਹਿੰਦੇ ਕਿਸਾਨ ਦਾ ਅਸੀਂ ਵੀ ਨਾਲ ਆ ਹੁਣ ਮੈਂ ਖੜਿਆ ਸੀਗਾ ਤੇ ਤਿੰਨ ਪਾਈਸਾਬ ਵਾਲੇ ਸੀ ਮੈਂ ਕਹਿੰਦਾ ਜੀ ਕਿੱਥੇ ਜਾਣਾ ਕਹਿੰਦਾ ਮੋਰਚਾ ਲਗਾਵਾ ਮੈਂ ਕਹਿੰਦਾ ਜੀ ਉਹ ਬੈਠੋ ਇਹ ਸੇਵਾ ਅਸੀਂ ਕਰਾਂਗੇ ਤੁਸੀਂ ਪੁੱਛਦਾ ਕਿ ਮੈਂ ਉਹਨੂੰ ਹੱਥ ਛੋੜਿਆ ਮੈਗਾਥਨ ਕਦੇ ਤੋਂ 4 5 10 20 100 ਵੀ ਆ ਡੋ ਤਹੇ ਮੈਂ ਕਿਹਾ ਅਸੀਂ ਬਚਾਂਗਾ ਫਰੀ ਸੇਵਾ ਇਹ ਆਪਣੇ ਵੱਲੋਂ ਚਿੰੰਗੀ ਦੇ ਬਾਬੇ ਨੇ ਬਖਸ਼ੀ ਹੋਈ ਹੈ ਉਸ ਰਾਤ ਨੂੰ ਜਿਵੇਂ ਪੇਸ਼ੈਂਟ ਛੱਡ ਗਿਆ ਸੀਗਾ ਅਰਜਿੰਦਰਾ ਹਸਪਤਾਲ ਦੇ ਵਿੱਚ ਆ ਮੈਨੂੰ ਪਤਾ ਸੀਗਾ ਮਦਰ ਮੇਰੇ ਕੋਲ ਢਿੱਲੇ ਮੱਠੇ ਰਹਿੰਦੇ ਛੋਟਾ ਭਰਾ ਐਕਸੀਡੈਂਟ ਹੋਇਆ ਵਾ ਇਹ ਮੈਂ ਕਹਾਂ ਚਲ ਉਰੀ ਚਾਹ ਪਾਣੀ ਪੀ ਜੰਦੇ ਆ ਤੇ ਮੈਂ ਉੱਥੇ ਗਿਆ ਦੇਖਦਾ ਜੀ ਇੱਕ ਅੰਕਲ ਖੜੇ ਨੇ ਇੱਕ ਮੁੰਡਾ ਸੀਗਾ ਇਹ ਉਹਨਾਂ ਦੇ ਜਦ ਹੱਥ ਚੱਕਿਆ ਗਿਆ ਨਾ ਮੈਂ ਉਹਨੂੰ ਕਿਹਾ ਮੈਂ ਕਿਹਾ ਯਾਰ ਸਰਦਾਰ ਬੰਦੇ ਦੇ ਹੱਥ ਚੱਕਦੇ ਚੰਗੀ ਗੱਲਬਾਤ ਨਹੀਂ ਹੈਗੀ ਉਹ ਬੰਦੇ ਨੂੰ ਮੈਂ ਜਾਲਦਾਂ ਨਹੀਂ ਜੜੇ ਵਾਂ ਪਾ ਸੀਗੇ ਜੀ ਮੈਨੂੰ ਅਗਲੇ ਦਿਨ ਪਤਾ ਚੱਲਿਆ ਜਾਂਦਾ ਵੀ ਫੌਜੀ ਸਾਹਿਬ ਸੀਗੇ ਮੈਨੂੰ ਬੜੀ ਤਕਲੀਫ ਹੋਈ ਮੈਂ ਉਹਨਾਂ ਨੂੰ ਕਿਹਾ ਵੀ ਉਹ ਉਹ ਬੰਦਾ ਸੀਗਾ ਮੈਂ ਕਿਸੇ ਦਿਨ ਡਰਦਾ ਜੀ ਸਿਵਾਏ ਆਪਣੇ ਮਾਪੇਦੋਂ ਅਕਾਲਪੁਰਕ ਤੋਂ ਗਰਸੇਂ ਗੰਡਾਲੀ ਮੰਜੂਰ ਹੈ ਉਹ ਬੰਦੇ ਨਾਲ ੱਟਕਾ ਹੋਇਆ ਫੌਜੀ ਬੰਦੇ ਨਾਲ ਉਹਦੇ ਹੱਥ ਚੱਕਿਆ ਗਿਆ ਉਹਦਾ ਪੇਟਾ ਸੀਗਾ ਜੀ ਇਹ ਤੇ ਧੁਖ ਦੀ ਗੱਲ ਐ ਇਹ ਤਾਂ ਮੈਨੂੰ ਪਤਾ ਤਾਂ ਚਲਿਆ ਜਿਉਂ ਬੰਦੇ ਮੈਨੂੰ ਨਾ ਮਿਲਦਾ ਮੌਰੇ ਆਂਤਾ ਨਾ ਉਹ ਬੰਦੇ ਦਾ ਬਕਤ ਸੂਰਮੇ ਸੀਗਾ ਜੀ ਮੈਂ ਮੌਕੇ ਤੇ ਸੀਗਾ ਮੌਕੇ ਤੇ ਮੈਂ ਕਹ ਰਿਹਾ ਮੈਂ ਕਿਸਾਨਾਂ ਦੀ ਕਿਹੜੇ ਬੰਦੇ ਵੀ ਦੇਖੋ ਜੀ ਫੌਜੀ ਸਰਦਾਰਾਂ ਨੇ ਖੜਦੇ ਐ ਅੱਪਾ ਰੋਟੀ ਖਾ ਰਹੇ ਐ ਉਹ ਆ ਲੋਕ ਨਹੀਂ ਹੋਣਗੇ ਅੱਪਾ ਕਿਥੇ ਰੋਟੀ ਖਾ ਲਾਂਗੇ ਜਵਾਨ ਜਵਾਨ ਬੰਦੇ ਮਰਦੇ ਐ ਯਾਰ ਜਵਾਨ ਜਵਾਨ ਬੰਦੇ ਤੁਸੀਂ ਉਹ ਬੰਦੇ ਦੇ ਚੱਕਰ ਲੱਪਣ ਮਾਰਦਾ ਯਾਰ ਕੋਈ ਗੱਲ ਬਣਦੀ ਐ ਯਾਰ ਗਲਤ ਹੋਇਆ ਬੰਦੇ ਨਾਲ ਜੀ ਮੇਰੇ ਅੱਖਾਂ ਸਾਹਮਣੇ ਹੋਇਆ ਯੋ ਕਹਿੰਦੇ ਉਹਦਾ ਲਪਟ ਨਹੀਂ ਮਾਰਿਆ ਗਿਆ 24 ਟਾਈਮ ਕੈਮਰਾ ਚੱਲਦਾ ਉੱਥੇ ਭਾਈ ਜੀ ਤੁਸੀਂ ਫੋਟੋ ਚੁੱਕਾ ਲਿਓ ਪੁੱਤਾਂ ਦੀ ਤੇ ਪਾਣੀਆ ਪਾਣੀ ਹੋ ਜਾਊਗਾ ਨਾ ਹੁਣ ਵੀ ਕਹਿੰਦੇ ਜੀ ਤੇਰੀ ਗੱਲ ਝੂਠ ਲੱਗੇ ਮੈਂ ਚੌਂਕ ਚ ਕਰਦਣ ਗਤਾਮਾ ਜੀ ਚੌਂਕ ਫਟਾ ਹੋਏਗਾ ਸਿਰ ਮੇਰਾ ਹੂੰ ਮੈਂ ਤਾਂ ਉਹਦੇ ਘਰੇ ਵਜੀ ਤਾਓ ਇਹ ਗਾਈ ਇੱਕ ਗੱਲ ਦੱਸੋ ਭਰਾ ਜੀ ਇਹ ਮੈਕ ਦੇ ਉੱਪਰੀ ਜਿਸ ਤਰ੍ਹਾਂ ਪੁਲਿਸ ਇਲਜ਼ਾਮ ਲਗਾ ਰਹੀ ਹੈ ਕਿ ਉਹ ਖੜੇ ਹੋ ਕੇ दारू ਪੀ ਰਹੇ ਸੀ ਕਿ ਸੱਚ ਹੈ ਜਾਂ ਝੂਠ ਹੈ ਤੁਸੀਂ ਵੀਰ ਜੀ ਮੇਰੀਕ ਬੇਨਤੀ ਹੈ ਤੁਸੀਂ ਕਦੇ ਵੀ ਚਲੇ ਜਾਣਾ ਅਸੀਂ ਵੀ ਪਹਿਲੇ ਤੋਂ ਜਾਣਦੇ ਹੁੰਦੇ ਸੀ ਕਿ ਰੋਤੀ ਪਲਾਟ ਬਰੋਂ ਪੇਖਣ ਬਕਾਇਦਾ ਲਿਖ ਕੇ ਲਾਏ ਹੋਇਆ ਪੀਸੀਆਰ ਵਾਲੇ ਕੁੰਬਦੇ ਹੁੰਦੇ ਆ ਉੱਥੇ ਕੋਈ ਦਾਰੂ ਦਾਰੂ ਵਗੈਰਾ ਚੱਲਦੀ ਨਹੀਂ ਜਿਹਨੂੰ ਮਰਜ਼ੀ ਪੁੱਛਣੇ ਸਾਡਾ ਸਟੈਂਡ ਅਸੀਂ ਉੱਤੇ ਖੜਦੇ ਆ ਧੰਨਵਾਦ ਜੀ ਇਹ ਹੁਣ ਤੁਸੀਂ ਦੇਖ ਲਓ ਕਿ ਇਹ ਜਿਹੜੀ ਪੁਲਿਸ ਨੇ ਝੂਠੀ ਕਾਰਵਾਈ ਪਾਈ ਆ ਕਰੋ ਜੀ ਉਹ ਦਰਲੀ ਨਹੀਂ ਨਹੀਂ ਕਰ ਕਰ ਜਿਹੜਾ ਕੁੱਟਿਆ ਉਹ ਦੱਸੋ ਕਿਵੇਂ ਇਹ ਉਹ ਤਾਂ ਮੈਂ ਕਹਿ ਰਿਹਾ ਜੀ ਉਹਨੂੰ ਮਾਰੇ ਲੱਪੜ ਮਾਰੇ ਕਹਿਤਾ ਰਿਹਾ ਬੰਨੀ ਇਹਨਾਂ ਨੇ ਪੁੱਛੀ ਕੀ ਮਾਰਾ ਮੇਰੇ ਨਾਲ ਕੀ ਇਧਰਾਂ ਕੇ ਮੇਰੇ ਨਾਲ ਕੀ ਇਧਰਾਂ ਕੇ ਮੇਰੇ ਇਸ ਪਰ ਕਾਸ਼ ਉਹ ਕੋਈ ਲੈ ਸੁਤਾਰਨ ਬਾਪ ਦੀ ਪਤਨੀ ਨੇ ਪਲੀਜ਼ ਇਸ ਨੂੰ ਬੋਲਣ ਦੋ ਕੋਈ ਵਿੱਚ ਬੋਲੋ ਨਾ ਇਹ ਸਭ ਤੋਂ ਵੱਡੀ ਕਮਾਈਆਂ ਸਾਡੇ ਲਈ ਕੀ ਡਗਵਾ ਨਾਲ ਤੇਰਾ ਨਾਮ ਦੱਸ ਹੋਰ ਤੂੰ ਜੋ ਦੇਖਿਆ ਸੀ ਉਹ ਦੱਸ ਸੱਚ ਦੱਸੀ ਝੂਠ ਨਹੀਂ ਤਾਲਾ ਦੱਸੋ ਜੇ ਮੈਂ ਕਰਦਾ ਹੁੰਦਾ ਮੈਂ ਭੈਣ ਮੇਰੇ ਤੁਹਾਡੇ ਕੋਲ ਆਤਮਾਨੇ ਸੇਵਾ ਲਈ ਆ ਤੁਸੀਂ ਮੇਰੀ ਭੈਣਾ ਮਰ ਗਏ ਹੋ ਸਮਝ ਰਹੇ ਹੋ ਲੈ ਜੀ ਅੱਥੇ ਦੇਖੋ ਤਾਰਾਪੁਰ ਗੇਟ ਇੰਜੀਨੀਅਰ ਗੇਟ ਦਾ ਨਾਮ ਬਰਗੇਟ ਚੌੜ ਬਠਾਲੀ ਨੂੰ ਨੀਂਹ ਪਟਾ ਲੈਣੇ ਸਾਰੀਆਂ ਮਰੀਆਂ ਭੈਣਾਂ ਨੇ ਮੇਰੇ ਫੋਨ 'ਚ ਦੇਖ ਲਓ ਮੈਂ ਸਟੇਟਸ ਵੀ ਪੋਚੀਆਂ ਦੇ ਪਾਉਣਾ ਇਹਦਾ ਕਾਰਨ ਪਤਾ ਕੀ ਹੈ ਜੀ ਇਹਨਾਂ ਕਰਕੇ ਆਪਾਂ ਚ ਆਪਣੇ ਘਰੇ ਬੜੇ ਆਰਾਮ ਨਾਲ ਬੈਠੇ ਰਿਲੈਕਸ ਇਹਨਾਂ ਹੁਣ ਵਿਚਾਰੇ ਆਪਾਂ ਮੈਂ 100% ਕਹਿ ਰਿਹਾ ਮੈਂ ਉਹ ਅੰਕਲ ਜੀ ਦਾਰੂ ਪੀ ਰਹੇ ਸੀ ਕਿਹ ਜੀ ਮੈਂ ਇਹਨੂੰ ਜਾਣਦਾ ਮੈਂ ਤਾਂ ਮਿਲਿਆ ਵੀ ਤੂੰ ਪਹਿਲੀ ਵਾਰ ਹੁਣ ਫੋਨ ਤਾਂ ਰੱਖਿਆ ਸੀਗਾ ਤੁਸੀਂ ਰੋ ਰਹੇ ਸੀਗੇ ਦੂਜੀ ਵਾਰ ਭੈਣ ਮੇਰੇ ਨੂੰ ਅੱਜ ਮਿਲ ਰਹੇ ਆ ਉਹ ਅੰਕਲ ਕੋਈ ਨਰਦੁਲ ਨੀ ਜੀ ਪੀ ਰਹੇ ਸੀਗੇ ਗੱਲ ਤਾਂ ਗੱਲ ਲੈ ਜੀ ਤੁਸੀਂ ਕੈਮਰਾ ਕਢਾ ਲਿਓ ਪਹਿਲੀ ਗੱਲ ਤੁਹਾਨੂੰ ਲੱਗ ਰਿਹਾ ਨਾ ਵੀ ਇਕੱਲੇ ਹੱਥ ਚੱਕਿਆ ਔਰ ਕੋણો ਨਹੀਂ ਲੱਗਿਆ ਜੀ ਤੁਸੀਂ ਫੋਟੋ ਤਕਰਾਉਂਦੇ ਆਪਣੀ ਮਾਰਦੇ ਹੋਏ ਦੂਜੀ ਗੱਲ ਦਾਰੂ ਇਹ ਗੱਲ ਤੇ ਜੀ ਸਾਰਾ ਸਾਰਾ ਉਹਨੂੰ ਬਦਨਾਮ ਕਰਿਆ ਯਾਰ ਵੀ ਤਾਰੂ ਕੋਈ ਤਾਰ ਦੂ। ਅਗਲੀ ਗੱਲ ਕੀ ਕਰਨਲ ਸਾਹਿਬ ਨੂੰ ਤੇ ਉਹਨਾਂ ਦੇ ਬੇਟੇ ਨੂੰ ਇਹਨਾਂ ਨੇ ਉਹਨਾਂ ਨੂੰ ਮਾਰਿਆ ਸੀ ਜਾਂ ਉਹਨਾਂ ਨੇ ਪਹਿਲੇ ਹੱਥ ਚੱਕਿਆ ਸੀ। ਨਹੀਂ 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 ਉਹ ਜਿਹੜੇ ਫੌਜੀ ਸਾਹਿਬ ਸੀ ਉਹਨਾਂ ਦੇ ਹੱਥ ਚੱਕਿਆ ਗਿਆ ਸੀ। ਇਹ ਪ੍ਰੂਫ ਹੋ ਗਿਆ ਇਹ ਖਰੇ ਖੂਨ ਨਾਲ ਚੋਟਪਾ ਨਹੀਂ ਹੋਣਾ। ਮੇਰੀ ਗੱਲ ਤਾਂ ਸੁਣੋ ਦੇਖੋ ਜੀ ਮੈਂ ਕਿਸੇ ਨੂੰ ਕੋਈ ਪੈਸਾ ਨਹੀਂ ਲਿਆ ਯਾ ਮੈਂ ਕਿਸੇ ਦਰਦਪਾਲ ਤੋਂ ਕਿਸੇ ਤੋਂ ਆ ਰਿਹਾ ਮੇਰੀ ਗੱਲ ਸਮਝਦੇ ਹੋ ਤੁਸੀਂ ਮੈਂ ਤਾਂ ਇੱਕ ਇਨਸਾਨੀ ਤੇ ਨੱਤੇ ਉਰੇ ਆਇਆ ਇਹਨਾਂ ਦੇ ਕਿਸਾਨਾਂ ਨੂੰ ਯੂਨੀਅਨ ਦੇ ਪਿੰਡ ਪਿੰਡ ਦਾ ਪਾਕੜਾ ਦੇ ਕੋਲ ਅਰਤ ਸਿੰਘ ਜੀ ਉਹ ਪ੍ਰਧਾਨ ਨੇ ਅਰਤ ਨੂੰ ਤੁਸੀਂ ਕੌਰ ਜਵਲ ਤੋਂ ਪੁੱਛਣਾ ਤੁਸੀਂ ਉਹਨਾਂ ਨੂੰ ਪੁੱਛਣਾ ਮੇਰੇ ਬਾਰੇ ਕਿ ਇਹ ਬੰਦਾ ਕੀ ਤਾਣਾ ਹੈ ਬੰਦਾ ਬਾਕੀ ਮੈਂ ਕਿੱਥੋਂ ਟਾਰ ਕੇ ਨਿਉਰੇ ਆਇਆ ਇਸ ਨੂੰ ਮੈਂ ਪੈਸਾ ਨਹੀਂ ਲਿਆ ਮੈਨੂੰ ਕੋਈ ਲਾਲ ਚੱਲੇ ਸਿਰਫ ਅੰਸਾਂ ਨੇ ਪਿੱਛੇ ਇਹ ਕਹੇ ਜੀ ਹੋਰ ਦੱਸੋ ਕੀ ਪੁੱਛਣਾ ਮੇਰੇ ਤੋਂ ਮੈਨੂੰ ਸੱਚ ਇਹ ਦੱਸੋ ਕਿ ਕਿੰਨੀ ਕੁੱਟ ਮਾਰੀ ਸੀ ਕਿੰਨੀ ਕੁੱਟ ਮਾਰੀ ਸੀ ਨਾਨੇ ਆ ਤਾਂ ਚਲੋ ਇਹ ਹੁੰਦਾ ਸ ਮੇਰੇ ਨਾਲ ਜੀ ਆਟੋ ਜਿੱਥੇ ਪਾਦਾ ਇਹਨਾਂ ਦਾ ਉਹ ਜਦੋਂ ਆ ਰਹਿ ਗਿਆ ਅ ਜਦੋਂ ਮੈਂ ਕਹਿ ਮੈਂ ਸਰਵਾਰ ਬੰਦੇ ਰਾਤ ਚੱਕ ਰਿਹਾ ਮਨ ਨੂੰ ਤਾਂ ਉਹਨਾਂ ਨੇ ਇਹ ਉਹਨੂੰ ਪਤਾ ਹੈ ਕਿ ਇਹ ਪਾਗਲ ਹੈ ਇਹ ਅੜ ਦਿਮਾਗ ਹੈ ਅੜ ਜਾਂਦਾ ਹੁੰਦਾ ਕੋਈ ਮੈਨੂੰ ਪਹੁੰਚਾਉਣ ਦੀ ਕਰੀ ਮੈਂ ਉਹਨੂੰ ਬੋਕਾਦਾ ਕਿ ਹਾਂ ਹੋਂ ਦੇ ਜਿਹੜੇ 버ਕਰ ਸੀਗੇ ਮੈਂ ਕਿਹਾ ਤੁਹਾਨੂੰ ਪਤਾ ਨਾ ਬੜਾ ਤਕੜਾ ਪਾਗਲ ਹੈ ਮਗਾ ਮੈਨੂੰ ਨਾ ਛੇੜੋ ਕੋਈ ਮਨ ਫਿਰ ਕਹਿੰਦਾ ਜਾ ਜਾ ਫੇਰ ਮੈਨੂੰ ਆਪਣਾ ਪਰਿਵਾਰ ਤੋਂ ਸੀਗਾ ਜੀ ਪਿੱਛੇ ਮੈਂ ਕਿਹਾ ਘਰ ਤੇ ਬੈਠ ਕੇ ਉਹਨੇ ਗੇਟ ਕਰ ਰਹੇ ਹੋਣੇ ਮੈਂ ਘਰੇ ਚੱਲ ਕੇ ਅਗਲੇ ਦਿਨ ਜਦੋਂ ਮੈਂ ਆਪਣਾ ਚਲਾਨਾ ਇਹ ਫੋਨ ਚਲਾਨਾ ਦੇਖਦਾ ਇਹਦੀ ਪੈਣ ਰੂਰੀ ਸੀਗੀ ਮਲੂੜਾ ਡਰੈਕਸ਼ਨ ਤੋਂ ਬੰਦ ਜਲੇ ਅੱਛਾ ਤੂੰ ਇਹਨੇ ਮੈਨੂੰ ਥੋੜੀ ਦੇਰ ਪਹਿਲੇ ਦੱਸਿਆ ਸੀ ਕਿ ਜਿਹੜਾ ਟਾਬੇ ਵਾਲਾ ਪਹਿਲੇ ਮੇਰੇ ਲਈ ਸਟੇਟਮੈਂਟ ਦੇ ਰਿਹਾ ਸੀ ਐ ਦੱਸ ਲੋਕਾਂ ਦਾ ਦਿਮਾਗ ਤੇ ਚੱਲੇਗੀ ਉਹ ਲੜਾ ਟਾਬੇ ਵਾਲਾ ਮੁੰਡਾ ਉਹ ਬੜੇ ਫਾਗਰ ਨਾਲ ਨਾ ਐ ਇਹਨਾਂ ਦੀ ਸਪੋਰਟ ਕਰ ਰਿਆ ਸੀ ਉਹ ਪਰਿਵਾਰ ਦੀ ਅਗਲੇ ਦਿਨ ਜਦੋਂ ਅਗਲੇ ਦਿਨ ਕਮਾਲ ਹੈ ਉਹ ਰਾਤ ਤੂੰ ਸਟੇਟਮੈਂਟ ਕਿਹੜੀ ਦੇ ਰਿਆ ਉਹ ਤੋਂ ਅਗਲੇ ਦਿਨ ਕਿਹੜੀ ਬੈਂਦੇ ਨਾਲ ਸੀਗਾ ਅਗਲੀ ਲਗਰੇ ਨੂੰ ਪਿਆਲੇ ਬਦਲਦੇ ਕਹਿੰਦਾ ਤਾਰੂ ਪੀਣੇ ਸੀਗੇ ਉੱਥੇ ਸਾਲਪਾ ਪੀਣੇ ਵੀ ਦਿੰਦੇ ਹੀ ਉੱਥੇ ਜੀ ਸੁਵਾਲੀਲੀ ਮੈਦ ਹੁੰਦਾ ਪਰ ਸੋਚੋ ਪਿਓਰ ਪੁੱਤ ਮਾਂ ਨਾਲ ਆਵੇ ਉਹ ਬੰਦਾ ਤੱਕ ਤਾਰੂ ਰਲਦੀ ਹੈਗਾ ਜੀ ਉਹ ਅਨਪੜ ਬੰਦਾ ਨਹੀਂ ਆਪਣੇ ਜੋ ਅਕਰ ਕੇ ਤਾਰੂ ਪਿੰਦਾ ਜੀ ਸੋਚਣ ਵਾਲੀ ਗੱਲ ਹੈ ਜੀ ਮੈਂ ਵੀ ਕਰਦਾ ਨਹੀਂ ਕਮੇਟੀ ਗੱਲ ਨਹੀਂ ਹੈ ਮੈਂ ਕਰਦਾ ਨਹੀਂ ਸਾਡੀ ਜਿੰਦ ਤੋਂ ਉਹ ਮੜਾ ਜਾਂਦਾ ਉਹ ਮੜਾ ਜਾਂਦਾ ਸੋਚਦੇ ਮੜਾ ਜਾਂਦਾ ਪਰਸ ਖਾ ਲੋ ਅੱਗੇ ਬੜਾ ਜ਼ੁਲਮ ਹੋ ਰਿਹਾ ਏ ਇਹ ਜ਼ੁਲਮ ਤਾਂ ਵੰਦ ਕੇ ਸਾਲਾ ਹੋਰ ਗਿਆ ਏ ਹੁਣ ਤਾਂ ਸ਼ਰਮੰਦੀ ਹੈ ਬੰਦਾ ਬਜਟ ਪੁੱਛਦਾ ਹੁੰਦਾ ਨਾ ਤੁਸੀਂ ਕਿੱਥੋਂ ਮੈਂ ਹੀ ਦੱਸਾਂ ਹੁੰਦਾ ਪੰਜਾਬ ਪਹਿਲਾਂ ਫਕਰ ਨਾਲ ਗੈਂਦੜੇ ਛਾਤੀ ਚੋੜੀ ਕਰਕੇ ਮੈਂ ਤੁਹਾਨੂੰ ਹੀ ਦੱਸਾਂ ਹਾਂ ਮੈਂ ਤੁਹਾਨੂੰ ਸੁਣ ਰਿਹਾ ਪਹਿਲਾਂ ਜੜੀ ਮਚੀ ਦੇਖੀ ਨਾ ਆਪਣੇ ਕੋਲੋਂ ਕੋਈ ਨਹੀਂ ਜਿਹੜਾ ਜੋ ਕੁਝ ਮੈਂ ਦੇਖਿਆ ਮੈਂ ਤੁਹਾਨੂੰ ਸਾਰੀ ਗੱਲ ਦੱਸਤੀ ਬਾਕੀ ਮੇਰਾ ਨਾਮ ਰਵਿੰਦਰ ਸਿੰਘ ਹੈ ਜੀ ਮੈਂ ਲੋਕਾਂ ਨਾਲ ਡੋਦ ਰਹੰਦਾ ਜੀ ਕਿਸੇ ਉਹਨਾਂ ਵਾਲੇ ਨੂੰ ਪੁੱਛ ਲਿਓ ਜੀ ਇਹ ਬੰਦਾ ਕਿੱਦਾਂ ਦਾ ਹੈ ਜਿੱਤਾ ਸੜਕਾਂ ਤੇ ਪਿਛਲੇ ਹਫ਼ਤੇ ਇੱਕ ਐਕਸੀਡੈਂਟ ਹੋਇਆ ਉਹ ਲੇਡੀ ਨੂੰ ਮੈਂ ਚੱਕ ਕੇ ਲੈ ਗਿਆ ਸੀਗਾ ਜੀ ਇਹ ਇਹ ਤਾਂ ਸੇਵਾਮ ਦੀ ਕਿੱਦਾਂ ਪਰ ਇੱਕ ਗਲਤ ਹੋਇਆ ਪਰਿਵਾਰ ਨਾਲ ਬਹੁਤ ਜ਼ਿਆਦਾ ਗਲਤ ਹੋਇਆ ਤੱਕਾ ਇਹਨੂੰ ਕਹਿੰਨੇ ਸ਼ਰਮ ਤੱਕਾ ਸ਼ਰਮ ਤੱਕਾ आम बंदेट करण जे करनल बंदे कुझु